ਬੀਬੀ ਨੇ ਇੱਕ ਪਰੌਂਠਾ ਖਾਣਾ ਵੀ ਦੇ ਦੀ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਤੁਹਾਨੂੰ ਪਤਾ ਆਪਣਾ ਡਾਈਟ ਪਲਾਨ ਚੱਲ ਰਿਹਾ ਤੇ ਅੱਜ ਆਪਣਾ ਡਾਈਟ ਹੈਗਾ ਮਾਰਨਿੰਗ ਦੇ ਵਿੱਚ ਵੈਜੀਟੇਬਲ upma। ਹੁਣ ਵੈਜੀਟੇਬਲ upma ਆਪਾਂ ਕਿਵੇਂ ਬਣਾਉਣਾ, ਉਹ ਮੈਂ ਤੁਹਾਨੂੰ ਉਹਦੀ ਰੈਸਪੀ ਦੇ ਦਿੰਨੀ ਆ। ਤੇ ਸਭ ਤੋਂ ਪਹਿਲਾਂ ਆਪਾਂ ਰੱਖੀ ਕੜਾਈ ਰੱਖਣੀ ਹੈ, ਸਾਰੀਆਂ ਭੈਣਾਂ ਨੂੰ ਪਤਾ ਕਿ ਕੜਾਈ ਰੱਖਣੀ ਹੈ। ਤੇ ਹੁਣ ਆਪਾਂ ਰੱਖ ਪਾਵਾਂਗੇ ਜੀ ਇਹਦੇ ਵਿੱਚ ਸੂਜੀ। ਸੂਜੀ ਥੋੜੀ ਜਿਹੀ ਪਾ ਕੇ ਮੈਂ ਭੁੰਨ ਲੂੰਗੀ। ਲਓ, ਮੇਰੇ ਕੋਲੇ ਤੁਸੀਂ ਜਿਹੜੀ ਆਮ ਵੱਡੀ ਕੜਛੀ ਹੁੰਦੀ ਹੈ ਨਾ, ਉਹ ਪਾ ਲਿਓ। ਮੇਰੇ ਕੋਲੇ ਆਹ ਛੋਟੀ ਜਿਹੀ ਕੜਛੀ ਹੈ, ਜਿਹੜਾ ਸਰਵਿੰਗ ਸਪੂਨ ਹੁੰਦਾ ਉਹ ਹੈ ਇਹ। ਇਹ ਮੈਂ ਦੋ ਪਾ ਲਏ ਨੇ ਭਰ ਕੇ। ਲਓ, ਤੇ ਇਹਨੂੰ ਮੈਂ ਹਲਕਾ ਜਿਹਾ ਡਰਾਈ ਰੋਸਟ ਕਰੂੰਗੀ ਪਹਿਲਾਂ। ਕੁਛ ਨਹੀਂ ਪਾਇਆ ਇਹਦੇ ਵਿੱਚ, ਆਪਾਂ ਇਹਨੂੰ ਬਿਲਕੁਲ ਸੁੱਕਾ ਭੁੰਨ ਰਹੇ ਹਾਂ ਸੂਜੀ ਨੂੰ। ਬਹੁਤ ਜ਼ਿਆਦਾ ਨਹੀਂ ਭੁੰਨਣ ਦੀ ਲੋੜ, ਕਿਉਂਕਿ ਬਾਕੀ ਫਿਰ ਦੁਬਾਰਾ ਵੀ ਆਪਾਂ ਕੜਾਹੀ ਦੇ ਵਿੱਚ ਇਹਨੂੰ ਫੇਰ ਪਾਉਣਾ ਹੈਗਾ, ਫਿਰ ਇਹਨੇ ਹੋ ਜਾਣਾ ਸਹੀ। ਹਲਕਾ ਹਲਕਾ ਭੁੰਨਾਂਗੇ, ਮੈਂ ਨੇੜੇ ਕਰਕੇ ਦਿਖਾਉਣੀ ਆ। ਲਓ, ਗੈਸ ਹੁਣ ਆਪਣੀ ਤੇਜ਼ ਹੈ, ਕਿਉਂਕਿ ਸਿਮ ਗੈਸ ਤੇ ਤਾਂ ਇਹਨੇ ਬਣਨਾ ਹੀ ਨਹੀਂ ਸੀਗਾ ਛੇਤੀ। ਇੱਕ ਵਾਰ ਆਪਾਂ ਇਹਨੂੰ ਭੁੰਨ ਲਾਂਗੇ ਥੋੜਾ ਜਿਹਾ ਸੂਜੀ ਨੂੰ, ਉਸ ਤੋਂ ਬਾਅਦ ਮੈਂ ਅਗਲਾ ਤੁਹਾਨੂੰ ਦੱਸਦੀ ਹਾਂ ਅਗਲਾ ਪ੍ਰੋਸੈਸ ਕੀ ਹੈ ਇਹਦੇ ਵਿੱਚ। ਈਜ਼ੀ ਹੈਗਾ ਕੰਮ ਬਹੁਤ ਜ਼ਿਆਦਾ, ਪਰ ਸਾਡੇ ਲਈ ਬਹੁਤ ਬੈਨੀਫੀਸ਼ੀਅਲ ਹੈ ਔਰ ਸਾਡਾ weight ਬਹੁਤ ਲੂਜ਼ ਹੁੰਦਾ ਇਹਦੇ ਨਾਲ, ਔਰ ਪੇਟ ਵੀ ਫੁੱਲ ਭਰ ਜਾਂਦਾ। ਇਹ ਨਹੀਂ ਹੈ ਕਿ ਅਸੀਂ ਮਤਲਬ ਕਿ ਭੁੱਖੇ ਰਹਿ ਜਾਂਗੇ, ਪੇਟ ਫੁੱਲ ਭਰ ਜਾਂਦਾ। ਲਓ, ਭੁੱਖੇ ਤਾਂ ਇਹਦੇ 'ਚ ਰਹਿਣਾ ਨਹੀਂ। ਇਹ ਇਦਾਂ ਦਾ ਡਾਈਟ ਪਲਾਨ ਹੈ ਕਿ ਇਹਦੇ 'ਚ ਤੁਸੀਂ ਭੁੱਖੇ ਨਹੀਂ ਰਹਿਣਾ, ਫੁੱਲ ਰੱਜੇ ਰਹਿਣਾ, ਪਰ ਪਤਲੇ ਹੁੰਦੇ ਜਾਣਾ। ਖਾਂਦੇ ਪੀਂਦੇ ਵੀ ਤੁਸੀਂ ਸੁੱਕਦੇ ਜਾਣਾ, ਪਤਲੇ ਹੁੰਦੇ ਜਾਣਾ, ਸੁੱਕਦੇ ਨਹੀਂ ਜਾਣਾ, ਪਤਲੇ ਹੁੰਦੇ ਜਾਣਾ। ਇੰਨਾ ਤਾਂ ਆਪਾਂ ਕਿੰਨਾ ਕੁ ਸੁੱਕ ਜਾਂਗੇ। ਲਓ ਜੀ, ਇਹ ਭੁੱਜ ਚੁੱਕੀ ਹੈ, ਇਹਦੀ ਸਿੱਲ ਜੀ ਖਤਮ ਹੋ ਗਈ। ਬਹੁਤ ਜ਼ਿਆਦਾ ਨਹੀਂ ਟਾਈਮ ਲਾਉਣ ਦੀ ਲੋੜ ਇਹਦੇ ਤੇ। ਗੈਸ ਹੁਣ ਆਪਾਂ ਸਿਮ ਤੇ ਕਰ ਦਿੰਦੇ ਹਾਂ। ਲਓ ਜੀ, ਕੜਾਹੀ ਆਪਾਂ ਕਰਤੀ ਖਾਲੀ, ਇਹਨੂੰ ਆਪਾਂ ਇੱਥੇ ਰੱਖ ਦਿੰਦੇ ਹਾਂ।
ਲਓ ਜੀ, ਹੁਣ ਮੈਂ ਤੁਹਾਨੂੰ ਅਗਲਾ ਸਟੈਪ ਦੱਸਦੀ ਹਾਂ ਆਪਣਾ ਕੀ ਹੋਊਗਾ ਇਹਦੇ ਵਿੱਚ। ਇੱਕ ਤਾਂ ਆਪਾਂ ਲੈ ਲਿਆ ਹੈਗਾ ਜੀ ਇਹਦੇ ਵਿੱਚ ਸ਼ਿਮਲਾ ਮਿਰਚ, ਇੱਕ ਸ਼ਿਮਲਾ ਮਿਰਚ ਲਈ ਆ, ਤੇ ਥੋੜੇ ਜਿਹੇ ਮੈਂ ਨੇੜੇ ਕਰਕੇ ਦਿਖਾਉਂਗੀ ਤੁਹਾਨੂੰ, ਸਮਝ ਨਹੀਂ ਆਉਣੀ। ਲਓ ਜੀ, ਇਹ ਤਾਂ ਲਈ ਹੈਗੀ ਆਪਾਂ ਸ਼ਿਮਲਾ ਮਿਰਚ, ਇੱਕ ਸ਼ਿਮਲਾ ਮਿਰਚ ਲਈ ਸੀ ਮੈਂ, ਤੇ ਗਾਜਰਾਂ ਆਪਣੇ ਕੋਲੇ ਹੈ ਨਹੀਂ ਸੀ ਅੱਜ, ਇੱਕੋ ਹੀ ਸੀਗੀ ਤੇ ਮੈਂ ਇੱਕੋ ਹੀ ਕੱਟ ਲਈ ਹੈ ਬਰੀਕ ਜੀ, ਦੋ ਤਿੰਨ ਹੋਣ ਤਾਂ ਕੱਟ ਲਿਓ ਤੁਸੀਂ। ਇੱਕ ਇਹਦੇ ਵਿੱਚ ਮੈਂ ਰੱਖਿਆ ਪਿਆਜ਼, ਹਜੇ ਮੈਂ ਕੱਟਣਾ ਇਹਨੂੰ, ਤੇ ਇੰਨੀ ਕੁ ਫੁੱਲ ਗੋਭੀ ਲਈ ਆ, ਇੰਨੇ ਇੰਨੇ ਕੁ ਫੁੱਲ ਆ ਜਿਹੜੇ ਉਹ ਤਿੰਨ ਲੈ ਲਏ। ਤੇ ਆਹ ਹੈਗੀ ਆਪਣੇ ਕੋਲ ਬੰਦ ਗੋਭੀ, ਹਜੇ ਮੈਂ ਕੱਟਣੀ ਆ ਇਹ। ਤੇ ਆਹ ਲੈ ਲਏ ਇੰਨੇ ਕੁ ਜੀ ਮਟਰ, ਠੀਕ ਹੈ, ਇੰਨੇ ਕੁ ਮਟਰ ਕੱਢ ਲਏ ਆਪਾਂ, ਥੋੜ੍ਹੇ ਜਿਹੇ ਮਟਰ ਲੈ ਲਏ ਮੁੱਠੀ ਕੁ, ਤੇ ਇੱਕ ਲੈ ਲਿਆ ਟਮਾਟਰ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਕਰਾਂਗੇ ਸੋਟੇ। ਚਲੋ ਤੁਸੀਂ ਦੇਖੋ, ਇੱਥੇ ਰੱਖਦੇ ਹਾਂ ਆਪਾਂ ਨੇੜੇ ਕਰਕੇ ਤੁਹਾਡੇ। ਸੰਦੀਪ ਤੇਲ ਫੜਾਈ ਥੋੜ੍ਹਾ ਜਿਹਾ। ਲਓ ਜੀ, ਆਪਾਂ ਇਹਦੇ ਵਿੱਚ ਬਹੁਤ ਜ਼ਿਆਦਾ ਤੇਲ ਵਗੈਰਾ ਨਹੀਂ ਪਾਉਣਾ ਹੈਗਾ। ਲਓ, ਇੰਨਾ ਕੁ ਪਾਇਆ, ਜਮੀ ਥੋੜ੍ਹਾ ਜਿਹਾ ਪਾਉਣਾ ਹੈ। ਤੇ ਜਿਹੜੀਆਂ ਸਬਜ਼ੀਆਂ ਸੀਗੀਆਂ ਉਹ ਸਾਰੀਆਂ ਹਜੇ ਮੈਂ ਵਾਸ਼ ਕਰਨੀਆਂ ਸੀ। ਲਓ ਜੀ, ਆਹ ਪਿਆ ਰੱਖਿਆ ਪਾਣੀ ਆਪਣਾ, ਤੇ ਇਹਦੇ ਵਿੱਚ ਮੈਂ ਹੁਣ ਸਾਰੀਆਂ ਸਬਜ਼ੀਆਂ ਪਾ ਦੂੰਗੀ, ਕਿਉਂਕਿ ਆਪਾਂ ਇਕੱਠੀਆਂ ਹੀ ਪਾਉਣੀਆਂ ਨੇ ਤੇਲ 'ਚ, ਤੇ ਇਕੱਠੀਆਂ ਨੂੰ ਹੀ ਵਾਸ਼ ਕਰ ਲੈਣਾ। ਲਓ ਲਓ ਜੀ, ਜਿਹੜੀਆਂ ਕੱਟਣ ਵਾਲੀਆਂ ਉਹਨਾਂ ਨੂੰ ਕੱਟ ਦਿਆਂਗੇ, ਵਿੱਚ ਹੀ ਸਿੱਟਦਾ ਇੱਕ ਵਾਰੀ ਮੈਂ ਟਮਾਟਰ, ਪਿਆਜ਼, ਗੋਭੀ ਸਭ ਕੁਝ, ਠੀਕ ਹੈ। ਇਹਨੂੰ ਵੀ ਮੈਂ ਵਾਸ਼ ਕਰਕੇ ਕੱਟ ਕੇ ਵਿੱਚ ਪਾ ਦੂੰਗੀ ਇਹਦੇ ਪਾਣੀ ਦੇ। ਬਰੀਕ ਕੱਟ ਲਾਂਗੇ, ਮੋਟੀਆਂ ਨਾ ਰੱਖਿਓ, ਬਰੀਕ ਕੱਟਿਓ ਤਾਂ ਕਿ ਜਲਦੀ ਜਲਦੀ ਬਣ ਵੀ ਜਾਣ। ਫਿਰ ਜ਼ਿਆਦਾ ਸੇਕ ਲਵਾਉਣਾ ਨਹੀਂ ਆਪਾਂ ਵੀ ਬਹੁਤ ਜ਼ਿਆਦਾ ਕਿਤੇ ਸੇਕ ਲਵਾਈ ਜਾਓ, ਇਹਨਾਂ ਨੂੰ ਗਾਲਣਾ ਨਹੀਂ ਹੈ ਜ਼ਿਆਦਾ, ਖੜਵੀਆਂ ਜਿਹੀਆਂ ਰੱਖਾਂਗੇ ਥੋੜ੍ਹੀਆਂ ਜਿਹੀਆਂ। ਲਓ ਹੁਣ ਮੈਂ ਬਾਕੀ ਦੀਆਂ ਬਾਅਦ ਚ ਕੱਟ ਲੂੰਗੀ। ਤੇਲ ਆਪਣਾ ਗਰਮ ਹੋ ਗਿਆ, ਤੇਲ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਸਾੜਦੇ। ਅੱਜ ਕੱਲ੍ਹ ਇਹ ਸਾਰੀਆਂ ਸਬਜ਼ੀਆਂ ਆਮ ਹੋਈਆਂ ਹੋਈਆਂ ਨੇ।
ਲਓ, ਵਿੱਚ ਟਮਾਟਰ ਆਪਾਂ ਸੁੱਟ ਦਾਂਗੇ ਬਰੀਕ ਬਰੀਕ ਕੱਟ ਕੇ। ਲਓ, ਇਹ ਵੀ ਆਪਾਂ ਧੋ ਲਿਆ, ਗੋਭੀ ਨੂੰ ਵੀ। ਬਸ ਇਹ ਧਿਆਨ ਰੱਖਿਓ ਕਿ ਸਬਜ਼ੀ ਹੈ ਜਿਹੜੀ ਉਹ ਬਰੀਕ ਬਰੀਕ ਹੀ ਕੱਟ ਕੇ ਪਾਇਓ ਤਾਂ ਕਿ ਜਲਦੀ ਜਲਦੀ ਇਹ ਬਣ ਜਾਣ। ਤੇ ਆਹ ਪਾਵਾਂਗੇ ਆਪਾਂ ਇੱਕ ਪਿਆਜ਼। ਸਬਜ਼ੀਆਂ ਖੁੱਲ੍ਹੇ ਦਿਲ ਨਾਲ ਪਾ ਦਿਓ ਭਰ ਭਰ ਕੇ, ਕਿਉਂਕਿ ਸਬਜ਼ੀਆਂ ਹੁੰਦੀਆਂ ਨੇ ਨਾ ਜਿਹੜੀਆਂ, ਇਹ ਬਹੁਤ ਛੇਤੀ ਹਜਮ ਆਉਂਦੀਆਂ ਨੇ। ਇਹ ਐ ਨਹੀਂ ਆ ਕਿ ਤੁਸੀਂ ਫਿਰ ਤੁਹਾਡੀ ਹਜਮ ਨਹੀਂ ਆਉਣੀਆਂ, ਇਹ ਆਰਾਮ ਨਾਲ ਹਜਮ ਆ ਜਾਂਦੀਆਂ ਨੇ ਤੇ ਭੁੱਖ ਵੀ ਨਹੀਂ ਲੱਗਣ ਦੇਣਗੀਆਂ ਛੇਤੀ। ਥੋੜ੍ਹੇ ਥੋੜ੍ਹੇ ਕਰਦੇ ਜਾਓ, ਕਿੰਨੀਆਂ ਹੀ ਸਬਜ਼ੀਆਂ ਹੁੰਦੀਆਂ ਨੇ ਤੇ ਵਾਹਵਾ ਬਣ ਜਾਂਦੀਆਂ ਨੇ ਜੀ, ਥੋੜ੍ਹੇ ਥੋੜ੍ਹੇ ਨਾਲ ਹੀ ਬਣ ਜਾਂਦੀਆਂ ਨੇ। ਲਓ, ਹੁਣ ਆਪਾਂ ਇਹਨਾਂ ਨੂੰ ਲਵਾ ਦਿੰਦੇ ਹਾਂ, ਸੋਟੇ ਹੀ ਕਰਨਾ ਬਸ, ਐ ਲਾ ਲਓ। ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਬਹੁਤ ਜ਼ਿਆਦਾ ਨਹੀਂ ਲਵਾਉਣਾ। ਪਲੇਟ ਨਹੀਂ ਸਟੀਲ ਦੀ ਕੋਈ ਥਾਲ, ਇਹਦਾ ਢੱਕਣ ਵੀ ਹੈ ਨਹੀਂਗਾ
ਹਾਂ, ਆ ਉਹ ਆ ਲੈ ਲਓ ਦੀਦੀ, ਉਹ ਵਾਲੀ।
ਇਹਦਾ।
ਕਿਉਂ ਦਹੀਂ ਲੈ ਲਈ?
ਲਓ ਜੀ, ਥੋੜ੍ਹੀ ਦੇਰ ਆਪਾਂ ਇਹਨੂੰ ਢੱਕ ਦਿਆਂਗੇ ਪਲੇਟ ਨਾਲ ਤੇ ਗੈਸ ਹੈ ਜਿਹੜੀ ਥੋੜ੍ਹੀ ਜਿਹੀ ਮੀਡੀਅਮ ਤੇ ਕਰਤੀ, ਫੁੱਲ ਨਹੀਂ ਰੱਖਣੀ ਹੈਗੀ, ਸੜ ਜੂਗੀ ਫਿਰ ਇਹ। ਲਓ, ਹੁਣ ਪੰਜ ਸੱਤ ਮਿੰਟਾਂ ਬਾਅਦ ਆਪਾਂ ਫਿਰ ਚੈੱਕ ਕਰਦੇ ਹਾਂ।
ਲਓ ਜੀ, ਸੱਤ ਅੱਠ ਮਿੰਟ ਹੋ ਗਏ ਇਹਨੂੰ ਪਈ ਨੂੰ, ਕੋਈ ਪਾਣੀ ਨਹੀਂ ਪਾਇਆ, ਕੁਛ ਨਹੀਂ ਪਾਉਣਾ ਇਹਦੇ ਵਿੱਚ। ਇਹਨੂੰ ਇਦਾਂ ਹੀ ਬਸ ਤੇਲ ਦੇ ਵਿੱਚ ਹੀ ਪਾਇਆ ਸੀ ਆਪਾਂ, ਹੋਰ ਕੁਛ ਨਹੀਂ ਪਾਇਆ। ਤੇ ਪੋਲੀ ਹੋ ਗਈ ਹੈ ਹੁਣ ਇਹ। ਹੁਣ ਇਹਨੂੰ ਆਪਾਂ ਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ। ਹੁਣ ਨਮਕ ਮਿਰਚ ਪਾਵਾਂਗੇ ਇਹਦੇ 'ਚ ਆਪਾਂ। ਛੇ ਸੱਤ ਮਿੰਟ ਦੇ ਵਿੱਚ ਪੋਲੀ ਹੋ ਗਈ ਹੈ ਜੀ, ਇਹਨੂੰ ਦਸ ਮਿੰਟ ਨਹੀਂ ਲੱਗੇ, ਇਸ ਲਈ ਧਿਆਨ ਰੱਖਿਓ ਤੁਸੀਂ। ਤੇ ਹੁਣ ਪਾਵਾਂਗੇ ਆਪਾਂ ਆਪਦੇ ਟੇਸਟ ਦੇ ਅਕੋਰਡਿੰਗਲੀ ਨਮਕ ਮਿਰਚ, ਤੁਸੀਂ ਪਾ ਲਿਓ। ਠੀਕ ਹੈ, ਥੋੜਾ ਜਿਹਾ ਹਲਦੀ ਵੀ ਪਾ ਦਿੰਨੇ ਆ। ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਜਿਹੜੀ ਆਪਾਂ ਆ ਸੂਜੀ ਭੁੰਨ ਕੇ ਰੱਖੀ ਸੀਗੀ, ਇਹ ਸੂਜੀ ਹੈ ਜਿਹੜੀ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਠੀਕ ਹੈ, ਪਹਿਲਾਂ ਆਪਾਂ ਇਹਨੂੰ ਹਿਲਾ ਦਈਏ, ਥੋੜਾ ਜਿਹਾ ਮਿਕਸ ਕਰ ਦਈਏ ਨਮਕ ਮਿਰਚ। ਜੇ ਆਪਾਂ ਇਹਨੂੰ ਬਹੁਤ ਜ਼ਿਆਦਾ ਗਾਲ ਦਾਂਗੇ ਤਾਂ ਇਹਨਾਂ ਦਾ ਬਿਲਕੁਲ ਤੱਤ ਆ ਜਿਹੜਾ ਉਹੀ ਖਤਮ ਹੋ ਜਾਊਗਾ। ਇਸ ਕਰਕੇ ਇਹਨਾਂ ਨੂੰ ਐ ਲਾ ਲਓ ਵੀ ਸੱਠ ਸੱਤਰ ਪਰਸੈਂਟ ਕੁੱਕ ਕਰਨਾ ਹੈ, ਇਸ ਤੋਂ ਜ਼ਿਆਦਾ ਨਹੀਂ ਕਰਨਾ ਆਪਾਂ। ਹੁਣ ਮੈਂ ਗੈਸ ਥੋੜੀ ਜਿਹੀ ਤੇਜ਼ ਕਰੀ ਹੈ। ਆ ਲਓ ਜੀ, ਹੁਣ ਪਾਈ ਆਪਾਂ ਇਹਦੇ ਵਿੱਚ ਸੂਜੀ। ਥੋੜੀ ਜਿਹੀ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਹਿਲਾਵਾਂਗੇ, ਉਸ ਤੋਂ ਬਾਅਦ ਪਾਣੀ ਐਡ ਕਰਾਂਗੇ। ਮਿਕਸ ਕਰ ਲਈਏ ਇਹਨੂੰ ਚੰਗੀ ਤਰ੍ਹਾਂ। ਗੈਸ ਆਪਣੀ ਪੂਰੀ ਤੇਜ਼ ਚੱਲ ਰਹੀ ਹੈ, ਛੋਟੀ ਗੈਸ ਤੇ ਹੈ ਤੇ ਫੁੱਲ ਗੈਸ ਤੇ ਰੱਖਿਆ ਹੋਇਆ ਮੈਂ। ਲਓ ਜੀ, ਹੁਣ ਪਾਵਾਂਗੇ ਇਹਦੇ ਚ ਆਪਾਂ ਪਾਣੀ। ਓਏ ਹੋਏ, ਗੈਸ ਤਾਂ ਬੰਦ ਹੋਈ ਪਈ ਹੈ, ਮੈਂ ਕਹੀ ਜਾਨੀ ਗੈਸ ਤੇ ਰੱਖਿਆ ਹੋਇਆ। ਗੈਸ ਖਤਮ ਤਾਂ ਨਹੀਂ ਹੋ ਗਈ ਆਪਣੀ? ਓਹੋ, ਗੈਸ ਖਤਮ ਹੋ ਗਈ। ਲਓ ਜੀ, ਮੈਂ ਗੈਸ ਚਲਾਦਾ ਹੁਣ। ਲਓ ਜੀ, ਸਿਲੰਡਰ ਆਪਣਾ ਲਾਤਾ ਨਵਾਂ ਅੱਜ ਉਪਮੇ ਦੇ ਚੱਕਰ 'ਚ। ਤੇ ਹੁਣ ਆਪਾਂ, ਮੈਂ ਤਾਂ ਆਪਦੇ ਜਾਣੀ ਕਰੀ ਜਾਂਦੀ ਸੀਗੀ ਵੀ ਲੋ ਗੈਸ ਫੁੱਲ ਹੈ ਆਪਣੀ, ਤੇ ਗੈਸ ਤਾਂ ਜਮੀ ਬੰਦ ਹੋਈ ਪਈ ਸੀ। ਇਹ 'ਚ ਪਾਤਾ ਪਾਣੀ ਸੂਜੀ ਪਾ ਕੇ।
ਯਾਦ ਵੀ ਰੱਖਣੀ।
ਬਸ ਇਹਨੇ ਹੁਣ ਮਿੰਟੋ ਮਿੰਟ ਹੀ ਬਣ ਜਾਣਾ, ਕਿਉਂਕਿ ਸੂਜੀ ਆਪਣੀ ਭੁੰਨੀ ਹੋਈ ਹੈ ਤੇ ਸੂਜੀ ਮਿੰਟੋ ਮਿੰਟ ਹੀ ਸੋਖ ਜਾਂਦੀ ਹੈ ਪਾਣੀ। ਨਾਲ ਹੀ ਆਪਾਂ ਪਾ ਦਿੰਦੇ ਹਾਂ ਧਨੀਆ ਆਪਣਾ ਕੱਟ ਕੇ ਰੱਖਿਆ ਪਿਆ ਇੱਧਰ। ਪਾਣੀ ਆ ਗਿਆ ਤਾਜ਼ਾ। ਲਓ ਜੀ, ਇਹ ਹੈਗਾ ਆਪਣਾ ਵੈਜੀਟੇਬਲ upma। ਜ਼ਿਆਦਾ ਇਹਦੇ ਵਿੱਚ ਸਬਜ਼ੀਆਂ ਨੇ, ਕੋਸ਼ਿਸ਼ ਕਰਿਓ ਜਿੰਨੀਆਂ ਸਬਜ਼ੀਆਂ ਪਾ ਸਕਦੇ ਹੋ। ਅੱਜ ਕੱਲ੍ਹ ਸਬਜ਼ੀਆਂ ਬਹੁਤ ਹੁੰਦੀਆਂ ਨੇ, ਲੋਕਾਂ ਦੇ ਘਰਾਂ 'ਚ ਵੀ ਲੱਗੀਆਂ, ਮੇਥੀਆਂ ਮੂਥੀਆਂ ਤਾਂ ਵਾਧੂ ਹੁੰਦੀਆਂ ਨੇ। ਪਾਲਕ ਮੇਥੀ ਵੀ ਐਡ ਕਰ ਸਕਦੇ ਹੋ ਇਹਦੇ 'ਚ ਤੁਸੀਂ। ਪਿਆਜ਼ ਟਮਾਟਰ ਤਾਂ ਘਰੇ ਹੁੰਦਾ, ਆਲੂ ਨਾ ਪਾਇਓ ਬਸ, ਆਲੂ ਅਵੋਇਡ ਕਰਿਓ।
ਆਲੂ ਤਾਂ ਜਿਹੜੇ ਜਿਹੜੇ ਤੂੰ ਮੈਨੂੰ ਦਿੱਤੇ ਸੀ ਨਾ, ਉਹ ਤਾਂ ਐਂ ਚੱਲ ਚੱਲ ਗਏ।
ਲਓ ਜੀ, ਜਿਹੜੀ ਆਵਾਜ਼ ਆ ਰਹੀ ਹੈ ਤੁਹਾਨੂੰ, ਉਹ ਆਪਣੇ ਤਾਜ਼ਾ ਪਾਣੀ ਆ ਗਿਆ, ਉਦੋਂ ਫਿਰ ਇਸ ਤਰ੍ਹਾਂ ਆਵਾਜ਼ ਆਉਂਦੀ ਹੈ। ਭੈਣਾਂ ਕਹਿਣਗੀਆਂ ਪਿੱਛੋਂ ਆਵਾਜ਼ ਕਾਹਦੀ ਆ ਰਹੀ ਹੈ। ਲਓ ਜੀ, ਫੁੱਲ ਗੈਸ ਚੱਲੀ ਜਾਂਦੀ ਹੈ ਹੁਣ। ਨਵਾਂ ਨਵਾਂ ਤਾਜ਼ਾ ਤਾਜ਼ਾ ਸਿਲੰਡਰ ਲਾਇਆ ਤੇ ਆਪਣਾ ਜਿਹੜਾ upma ਬਣ ਕੇ ਰੈਡੀ ਹੈ। ਲਓ ਜੀ, ਗੈਸ ਕਰ ਦਿੰਦੇ ਆ ਬੰਦ, ਕਿਉਂਕਿ ਹੁਣ ਇਹ ਨਾ ਫਿਰ ਨੀਚੇ ਲੱਗਣ ਲੱਗ ਜੂਗੀ ਸੂਜੀ। ਲਓ, ਹੁਣ ਭੈਣਾਂ ਕਹਿਣਗੀਆਂ ਤਾਂ ਗਦਾਵਾ ਜਿਹਾ ਬਣ ਗਿਆ। ਇਹ ਗਦਾਵਾ ਜਿਹਾ ਹੀ ਹੁੰਦਾ ਜੀ, ਪਰ ਖਾਣ 'ਚ ਬਹੁਤ ਟੇਸਟੀ ਹੈ, ਇਹ ਮੈਨੂੰ ਪਤਾ ਹੈ।
ਲਓ, ਇੰਨਾ ਮੈਂ ਖਾਊਂਗੀ ਤੇ ਆਹ ਹਜੇ ਫਿਲਹਾਲ ਪਿਆ ਆਪਣਾ। ਲਓ ਜੀ, ਇਹ ਹੈਗਾ ਆਪਣਾ ਵੈਜੀਟੇਬਲ upma, ਬਹੁਤ ਵਧੀਆ ਬਣ ਕੇ ਰੈਡੀ ਹੋਇਆ। ਗਰਮ ਗਰਮ ਤੁਹਾਡਾ ਵੀ ਜੀ ਕਰੂਗਾ ਖਾਣ ਵਾਸਤੇ। ਦੇਖੋ ਕਿਵੇਂ ਧੂੰਆਂ ਨਿਕਲ ਰਿਹਾ ਇਹ ਚੋਂ। ਤੇ ਹੁਣ ਇਹ ਆਪਾਂ ਖਾਵਾਂਗੇ, ਬਹੁਤ ਜ਼ਿਆਦਾ ਅੱਛਾ ਬਣਦਾ ਹੈ ਤੇ nutritious ਤਾਂ ਹੈਗਾ ਹੀ ਹੈ, ਹਨਾ? ਡਿਲੀਸ਼ੀਅਸ ਵੀ ਹੈ ਔਰ nutritious ਵੀ ਹੈ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। Weight ਘਟਾਉਂਦਾ, ਪੇਟ ਘਟਾਉਂਦਾ ਔਰ ਟੇਸਟ ਵੀ ਦਿੰਦਾ ਹੈਗਾ। ਠੀਕ ਹੈ ਜੀ, ਸੋ ਤੁਸੀਂ ਵੀ ਬਣਾਇਓ, ਖਾਇਓ, ਆਪ ਵੀ ਖਾਇਓ ਤੇ ਆਪਣੇ ਪਰਿਵਾਰ ਨੂੰ ਵੀ ਖਵਾਇਓ। ਜਿਹੜੇ ਜਿਹੜੇ ਮੈਂਬਰ ਮੋਟੇ ਹੈਗੇ ਉਹਨਾਂ ਨੂੰ ਤਾਂ ਜ਼ਰੂਰ ਖਵਾਇਓ, ਜਿਹੜੇ ਪਤਲੇ ਆ ਉਹਨਾਂ ਨੂੰ ਵੀ ਖਵਾ ਸਕਦੇ ਹੋ, ਤੇ ਜਿਹੜੇ ਪਤਲੇ ਆ ਉਹਨਾਂ ਨੂੰ ਵਿੱਚ ਘੀ ਪਾ ਕੇ ਖਵਾ ਦਿਓ, ਜਿਹੜੇ ਮੋਟੇ ਆ ਉਹਨਾਂ ਨੂੰ ਘੀ ਨਾ ਪਾਇਓ। ਠੀਕ ਹੈ ਜੀ, ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਜਿਹੜਾ ਵੈਜੀਟੇਬਲ upma ਹੈਗਾ ਉਹਦੀ ਰੈਸਪੀ ਵਧੀਆ ਲੱਗੂਗੀ। ਵਧੀਆ ਲੱਗੀ ਤਾਂ ਜ਼ਰੂਰ ਤੁਸੀਂ ਬਣਾਇਓ, ਵੀਡੀਓ ਨੂੰ ਲਾਈਕ ਕਰਿਓ, ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਫਿਰ ਮਿਲਾਂਗੇ ਆਪਾਂ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।